ਲੱਖਾਂ ਬੰਦੇ ਤੁਹਾਨੂੰ ਮਿਲ ਜਾਣ, ਪਾਠ ਗਿਣ ਕੇ ਕਿਉਂ ਕਰਦੇ ਹੋ ਜੀ, ਗਿਣਤੀ ਕਿਉਂ ਕਰਦੇ ਹੋ ਜੀ? ਕਦੀ ਟੁੱਟ ਨਾ ਜਾਇਓ। ਗੜ੍ਹ ਤੋੜਤੇ ਗੁਰੂ ਅਮਰਦਾਸ ਜੀ ਨੇ ਗੜ੍ਹ। ਕਾਫੀ ਇਤਿਹਾਸਕਾਰਾਂ ਨੂੰ ਮੈਂ ਪੜ੍ਹਿਆ। ਗੋਇੰਦਵਾਲ ਸਾਹਿਬ ਜਦੋਂ ਬਾਉਲੀ ਸਾਹਿਬ ਤਿਆਰ ਹੋਈ, ਚੁਰਾਸੀ ਪੌੜੀਆਂ, ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਜਿਹੜਾ ਫਿਰ ਭਾਵਨਾ ਨਾਲ ਚੁਰਾਸੀ ਪਾਠ ਜਪਜੀ ਸਾਹਿਬ ਇਸ ਤਰ੍ਹਾਂ ਇਸ਼ਨਾਨ ਕਰਕੇ ਹਾਜ਼ਰੀ ਲਾਏਗਾ, ਭਾਵਨਾ ਸੱਚੀ ਹੋਵੇ ਉਹਦੀ ਚੁਰਾਸੀ ਕੱਟੀ ਜਾਏ। ਆਖੋ ਸਤਿਨਾਮ।
ਵਾਹਿਗੁਰੂ।
ਇਸ਼ਾਰਾ ਦੇ ਦਿੱਤਾ ਭਾਈ, ਜੇ ਆਪਣੇ ਆਪ ਨੂੰ ਬੰਨ ਸਕਦੇ ਹੋ ਤੇ ਬੰਨ ਲਓ, ਕਿਸੇ ਦੇ ਕਹਿਣ ਤੇ ਟੁੱਟਣਾ ਨਹੀਂ। ਬਾਬਾ ਦੀਪ ਸਿੰਘ ਤੋਂ ਵੱਡਾ ਕੌਣ ਹੈ? ਬਾਬਾ ਜੀ ਨੇ ਇੱਕ ਸੌ ਇੱਕ ਜਪਜੀ ਸਾਹਿਬ ਦਾ ਪਹਿਰਾ ਰੱਖਿਆ, ਉਹ ਗਿਣਤੀ ਨਹੀਂ। ਆ ਪੰਜਵੀਂ ਪੌੜੀ, ਅੱਠਵੀਂ ਪੌੜੀ, ਇਹ ਗਿਣਤੀ ਨਹੀਂ। ਗਿਆਰਾਂ ਸੌ ਨੌ ਅੰਗ, ਬਾਰਾਂ ਸੌ ਅਠਾਰਾਂ ਅੰਗ, ਇਹ ਗਿਣਤੀ ਨਹੀਂ। ਉਹਨਾਂ ਰੂਹਾਂ ਵਿੱਚ ਸ਼ਾਮਲ ਹੋਵੋ। ਤੁਹਾਨੂੰ ਚੰਗੀ ਲੱਗੇ ਗੱਲ ਵੇਖਦੇ। ਦਿੱਲੀ 'ਚ ਪ੍ਰੇਮੀ ਨੇ ਸਾਢੇ ਦਸ ਵਜੇ ਇਸ਼ਨਾਨ ਕਰ ਲੈਂਦੇ, ਇਸ਼ਨਾਨ ਕਰਕੇ ਆਪਣੇ ਆਰਾਧਨਾ ਵਾਲੇ ਕਮਰੇ ਵਿੱਚ ਪੱਚੀ ਪਾਠ ਜਪਜੀ ਸਾਹਿਬ ਦੀ ਹਾਜ਼ਰੀ ਭਰਦੇ। ਦੋ ਵੱਜ ਜਾਣ, ਤਿੰਨ ਵੱਜ ਜਾਣ, ਫਿਰ ਥੋੜਾ ਚਿਰ ਆਰਾਮ। ਇਹੋ ਜਿਹੇ ਪਹਿਰੇ ਇਹ ਗੁਰੂ ਅਮਰਦਾਸ ਜੀ ਦੀਆਂ ਦੇਣਾ। ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ।
ਬਾਣੀ।
ਇਹ ਬਾਣੀ ਨੂੰ ਸਦਾ ਗਾ। ਮਨ ਨੂੰ ਬੰਨਣ ਲਈ ਜੇ ਗਿਣਤੀ ਵੀ ਕਰਨੀ ਪੈ ਗਈ ਹੈ ਤੇ ਕਿਸੇ ਟੁੱਟੇ ਹੋਏ ਦੇ ਕਹੇ ਲੱਗ ਕੇ ਛੱਡਣਾ ਨਹੀਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਰੱਜ ਰੱਜ ਕੇ ਪਹਿਰੇ। ਮੈਂ ਸਾਢੇ ਦਸ ਕਿਹਾ, ਉਹ ਤੁਸੀਂ ਉਹ ਟਾਈਮ ਸੰਭਾਲਣਾ ਹੋਵੇ ਉਹ ਸੰਭਾਲ ਲਓ, ਅਗਲਾ ਸੰਭਾਲਣਾ ਹੋਵੇ ਅਗਲਾ ਸੰਭਾਲ ਲਓ। ਸਵੇਰੇ ਤਿੰਨ ਦਾ, ਸਾਢੇ ਤਿੰਨ ਦਾ, ਚਾਰ ਦਾ ਉਹ ਸੰਭਾਲ ਲਓ। ਜਿਹੜਾ ਵੀ ਘਰ ਦੇ ਮਾਹੌਲ ਮੁਤਾਬਕ ਫਿੱਟ ਬਹਿੰਦਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਪੰਜੀ ਪੰਜੀ ਪਾਠ ਜਪਜੀ ਸਾਹਿਬ ਰੋਜ਼ ਦੇ ਨਿਤਨੇਮ ਸੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਐਵੇਂ ਨਹੀਂ ਤੁਸੀਂ ਇਹ ਸਹਿ। ਗੁਰੂ ਅਮਰਦਾਸ ਜੀ ਇਹ ਵੀ ਇਸ਼ਾਰੇ ਕਰ ਗਏ, ਕੋਈ ਗੱਲ ਨਹੀਂ ਜੇ ਗਿਣਤੀ ਕਰਨੀ ਪੈਂਦੀ, ਜੁੜ ਸਹੀ, ਰੱਦ ਨਾ ਕਰ।